ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਬਹੁਤ ਬੁਰੇ ਹਾਲਾਤ ਹੋਏ ਪਏ ਹੈ ਹੜ੍ਹਾਂ ਦੇ। ਸਰਕਾਰ ਨੂੰ ਜਿੰਨੀ ਵੱਡੀ ਰਾਹਤ ਦੀ ਉਹਨਾਂ ਨੂੰ ਪਹੁੰਚਾਉਣ ਦੀ ਲੋੜ ਹੈ, ਉਹ ਪਹੁੰਚਾਈ ਨਹੀਂ ਜਾ ਰਹੀ। ਤੇ ਚਾਹੇ ਉਹ ਸਤਲੁਜ ਦੇ ਨੇੜੇ ਦੇ ਪਿੰਡ ਨੇ, ਚਾਹੇ ਬਿਆਸ ਦੇ ਨੇੜੇ ਦੇ ਹੈ, ਚਾਹੇ ਰਾਵੀ ਦੇ ਹੈ, ਚਾਹੇ ਦੂਸਰੇ ਨੇ ਜਿਹੜੇ ਇਹਨਾਂ ਤੋਂ ਦੂਰ ਵੀ ਨੇ, ਲਗਾਤਾਰ ਬਾਰਿਸ਼ਾਂ ਕਰਕੇ ਤੇ ਹੋਰ ਬਹੁਤ ਸਾਰਿਆਂ ਕਾਰਨਾਂ ਕਰਕੇ, ਜਿਹਦੇ ਤੇ ਅਸੀਂ ਅਕਸਰ ਗੱਲ ਕਰਦੇ ਰਹਿੰਦੇ ਹਾਂ ਕਿ ਲੌਂਗ ਟਰਮ ਨੀਤੀਆਂ ਨਾ ਹੋਣ ਕਾਰਨ ਇਹ ਲੋਕ ਵਿਚਾਰੇ ਖਤਰੇ 'ਚ ਆਏ ਹੋਏ ਆ, ਉਹਨਾਂ ਦੀ ਜਾਨ ਖਤਰੇ 'ਚ ਆਈ ਹੋਈ ਹੈ, ਫਸਲਾਂ ਬਹੁਤ ਸਾਰੀਆਂ ਡੁੱਬੀਆਂ ਪਈਆਂ ਨੇ। ਅਸੀਂ ਸਾਡੇ ਸਾਰੇ ਪੰਜਾਬੀ ਭੈਣਾਂ ਭਰਾਵਾਂ ਨੂੰ, ਇਹਦੇ ਦਰਸ਼ਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿੰਨੀ ਵੀ ਉਹਨਾਂ ਨੂੰ ਮੌਕੇ 'ਤੇ ਤੁਸੀਂ ਆਪ ਹੈਲਪ ਪਹੁੰਚਾ ਸਕਦੇ ਹੋ, ਕਿਰਪਾ ਕਰਕੇ ਜ਼ਰੂਰ ਪਹੁੰਚਾਓ, ਤਾਂ ਕਿ ਉਹਨਾਂ ਭੈਣਾਂ ਭਰਾਵਾਂ ਨੂੰ ਇਸ ਲੋੜ ਦੀ ਘੜੀ ਦੇ ਵਿੱਚ ਕੋਈ ਤੁਹਾਡੀ ਮਦਦ ਜਿਹੜੀ ਹੈ, ਉਹ ਥੋੜ੍ਹੀ ਮਦਦ ਵੀ ਲੱਖਾਂ ਦੇ ਬਰਾਬਰ ਲੱਗੇ। ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ। ਦੂਸਰੀ ਗੱਲ ਦੋਸਤੋ, ਤੁਹਾਡੇ ਨਾਲ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਦੋ ਅੱਡ-ਅੱਡ ਬੈਂਚਾਂ ਨੇ ਦੋ ਫੈਸਲੇ ਸੁਣਾਏ ਹੈ। ਇੱਕ ਫੈਸਲਾ ਜਿਹੜਾ ਹੈ, ਉਹਦੇ ਵਿੱਚ ਜਿਹੜੇ ਲੋਕਾਂ ਨੂੰ ਤੁਸੀਂ, ਜਿਹੜੀਆਂ ਬਹੁਤ ਸਾਰੀਆਂ ਨੌਕਰੀਆਂ ਜਿਹੜੀਆਂ ਉਹਨਾਂ ਨੂੰ ਤੁਸੀਂ ਉਹ ਕਰ ਦਿੰਦੇ ਹੋ, ਆਊਟਸੋਰਸ ਕਰ ਦਿੰਦੇ ਹੋ, ਉਹਦੇ ਉੱਤੇ ਤੇ ਲੋਕਾਂ ਨੂੰ ਤੁਸੀਂ ਰੈਗੂਲਰ ਨਹੀਂ ਕਰਦੇ ਤੇ ਉਹਨਾਂ ਨੂੰ ਪੂਰੀਆਂ ਤਨਖਾਹਾਂ ਨਹੀਂ ਦਿੰਦੇ, ਉਹਦੇ ਉੱਤੇ ਜੱਜ ਸਾਹਿਬਾਨ ਨੇ ਲਿਖਿਆ, ਵਿਕਰਮ ਨਾਥ ਉਹਨਾਂ ਨੇ, ਤੇ ਵੀ ਜਿਹੜੀ ਕੋਈ ਵੀ ਕੇਂਦਰੀ ਜਾਂ ਸੂਬਾਈ ਸਰਕਾਰਾਂ ਨੇ, ਉਹ ਸੰਵਿਧਾਨਕ EMPLOYER ਨੇ, ਸੰਵਿਧਾਨਕ ਤੌਰ 'ਤੇ ਉਹ ਲੋਕਾਂ ਨੂੰ ਨੌਕਰੀ ਦਿੰਦੇ ਹੈ, ਨਾ ਕਿ ਉਹ ਮਾਰਕੀਟ ਦੇ ਵਿੱਚ ਆਏ ਹੋਏ ਕੋਈ ਹਿਸਾਬ ਕਿਤਾਬ ਲਾਉਣ ਵਾਲੇ ਵਪਾਰੀ ਨੇ, ਕੋਈ ਮਾਰਕੀਟ ਫੋਰਸ ਨਹੀਂ ਗੀ ਉਹ, ਵੀ ਉਹ ਹਿਸਾਬ ਕਿਤਾਬ ਰੱਖਣ ਵੀ ਇਹ ਕਿੰਨਾ ਪੈਸਾ ਘੱਟ ਗਿਆ, ਕਿੰਨਾ ਵੱਧ ਗਿਆ। ਉਹਨਾਂ ਕੋਲ ਬਜਟ ਦਾ ਤੇ ਸਾਡੇ ਕੋਲ ਵੀ ਪੈਸਿਆਂ ਦੀ ਘਾਟ ਦਾ ਕੋਈ ਬਹਾਨੇ ਨਹੀਂ ਹੋਣੇ ਚਾਹੀਦੇ ਵੀ ਤਾਂ ਅਸੀਂ ਆਊਟਸੋਰਸ ਕਰਤਾ। ਇਸ ਕਰਕੇ ਜਿਹੜੀਆਂ ਨੌਕਰੀਆਂ ਪੱਕੇ ਨੇਚਰ ਦੀਆਂ ਨੇ, ਉਹਨਾਂ 'ਤੇ ਪੱਕੇ ਬੰਦੇ ਰੱਖਣੇ ਚਾਹੀਦੇ ਆ ਤੇ ਉਹਨਾਂ ਨੂੰ ਪੂਰੀ ਤਨਖਾਹ ਦੇਣੀ ਚਾਹੀਦੀ ਹੈ। ਦੂਜੇ ਇੱਕ ਹੋਰ ਬੈਂਚ ਨੇ ਜਿਹੜਾ ਹੈਗਾ, ਉਹਦੇ 'ਚ PS Narasimha Rao, Narasimha ਤੇ ਜੋਇਮਾਲਾ ਬਾਗਚੀ ਦਾ ਬੈਂਚ ਹੈ। ਉਹਨੇ ਗੁਜਰਾਤ ਸਰਕਾਰ ਦੀਆਂ ਧੱਜੀਆਂ ਉਡਾਈਆਂ ਨੇ। ਗੁਜਰਾਤ ਦੇ ਵਿੱਚ ਜਿਹੜਾ ਜਿੰਨੇ ਕਾਲਜ ਨੇ ਤੇ ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਬਹੁਤ ਸਾਰੇ ਬੰਦੇ ਜਿਹੜੇ ਹੈ ਉਹ ਕੰਟਰੈਕਟ 'ਤੇ ਜਾਂ ਐਡਹੌਕ 'ਤੇ ਰੱਖੇ ਜਾਂਦੇ ਆ। ਉੱਥੋਂ ਦੇ ਇੰਜੀਨੀਅਰਿੰਗ ਕਾਲਜਾਂ ਦਾ ਮਸਲਾ ਆਇਆ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਉਹਨਾਂ ਦੇ ਟੀਚਰਾਂ ਦੇ ਹੱਕ 'ਚ ਕਰਤਾ ਤੇ ਸਰਕਾਰ ਸੁਪਰੀਮ ਕੋਰਟ 'ਚ ਆਈ ਵੀ ਨਹੀਂ, ਇਹ ਤਾਂ ਸਾਡੇ ਬਹੁਤ ਬਰਖਲਾਫ ਹੋ ਗਿਆ। ਉਹ ਨੋਟ ਕੀਤਾ ਉਹਨਾਂ ਨੇ, ਉਹਨਾਂ ਨੇ ਕਿਹਾ ਵੀ ਤੁਹਾਡੇ ਕੋਲ ਜਿਹੜੀਆਂ 2720 ਪੋਸਟਾਂ ਨੇ ਇਹਦੀਆਂ, ਉਹਦੇ ਚੋਂ ਸਿਰਫ 923 ਬੰਦੇ ਰੈਗੂਲਰ ਰੱਖੇ ਹੋਏ ਆ ਤੁਸੀਂ ਤੇ 158 ਐਡਹੌਕ ਰੱਖੇ ਹੋਏ ਆ ਤੇ ਬਾਕੀ ਕੁਝ ਖਾਲੀ ਨੇ ਤੇ ਬਾਕੀ ਸਾਰੇ ਦੇ ਸਾਰੇ ਤੁਸੀਂ ਕੰਟਰੈਕਟ ਤੇ ਰੱਖੇ ਹੋਏ ਆ।
ਤੇ ਪਹਿਲੀ ਗੱਲ, ਕੰਟਰੈਕਟ ਤੇ ਰੱਖਣ ਦੀ ਕੀ ਲੋੜ ਹੈ? ਦੂਜਾ, ਜਿਹੜਾ ਕੰਟਰੈਕਟ ਤੇ ਰੱਖਿਆ ਟੀਚਰ ਹੈ, ਉਹਨੂੰ ਤੁਸੀਂ 30,000 ਦੇ ਰਹੇ ਹੋ, ਜਿਹੜਾ ਐਡ ਹੌਕ ਤੇ ਰੱਖਿਆ ਉਹਨੂੰ 1,16,000 ਦੇ ਰਹੇ ਹੋ, ਤੇ ਜਿਹੜਾ ਰੈਗੂਲਰ ਰੱਖਿਆ ਹੋਇਆ ਉਹਨੂੰ 1,36,000 ਦੇ ਰਹੇ ਹੋ। ਇਹ ਇਕੁਅਲ ਪੇ, ਯਾਨੀ ਬਰਾਬਰ ਕੰਮ ਦੀ ਬਰਾਬਰ ਤਨਖਾਹ ਦਾ ਅਸੂਲ ਇਹਨਾਂ ਤੇ ਲਾਗੂ ਕਿਉਂ ਨਹੀਂ? ਕੰਮ ਸਾਰੇ ਉਹੀ ਕਰਦੇ ਆ। ਸੋ ਇੱਕ ਤਾਂ ਇਹ, ਦੂਜਾ ਉਹਨਾਂ ਨੇ ਬਹੁਤ ਸੋਹਣਾ ਕਿਹਾ ਵੀ ਤੁਸੀਂ ਸਿਰਫ ਉਚਾਰਨ ਕਰਦੇ ਹੋ, ਗੁਰੂ ਬ੍ਰਹਮਾ, ਗੁਰੂ ਵਿਸ਼ਨੂੰ, ਗੁਰੂ ਦੇਵੋ ਮਹੇਸ਼ਵਰਾ, ਯਾਨੀ ਤੁਸੀਂ ਉਚਾਰਨ ਕਰਦੇ ਹੋ। ਉਚਾਰਨ ਕਰਨ ਦਾ ਕੀ ਮਤਲਬ? ਤੁਸੀਂ ਜਿਹੜੇ ਬੰਦਿਆਂ ਨੇ ਸਾਡੀ ਸੁਸਾਇਟੀ ਨੂੰ ਨਵੀਂ ਸੇਧ ਦੇਣੀ ਹੈ, ਸੁਸਾਇਟੀ ਨੂੰ ਬਣਾਉਣਾ ਹੈ, ਉਹਨਾਂ ਨਾਲ ਤਾਂ ਐਡਾ ਮਾੜਾ ਵਰਤਾਓ ਕਰ ਰਹੇ ਹੋ ਤੇ ਉਚਾਰਨ ਮੰਤਰਾਂ ਦੇ ਤੁਸੀਂ ਇਹ ਕਰੀ ਜਾਂਦੇ ਹੋ, ਫਿਰ ਇਹਨਾਂ ਮੰਤਰ ਉਚਾਰਨਾਂ ਦਾ ਕੀ ਫਾਇਦਾ ਹੈ ਤੁਹਾਡਾ? ਇਹ ਉਹ ਸਵਾਲ ਕੀਤੇ ਹੈ। ਖਾਸ ਤੌਰ ਤੇ ਅਸੀਂ ਸਮਝਦੇ ਹਾਂ ਵੀ ਜਿਹੜੀ ਬੀਜੇਪੀ ਬਹੁਤ ਆਪਣੇ ਆਪ ਨੂੰ ਪੁਰਾਣੇ ਗ੍ਰੰਥਾਂ, ਵੇਦਾਂ ਦਾ ਬਹੁਤ ਆਪਣੇ ਆਪ ਨੂੰ ਪ੍ਰਚਾਰ ਕਰਦੀ ਹੈ, ਉਹਦਾ ਅਮਲ ਕੀ ਹੈ? ਉਹਦਾ ਅਮਲ ਬਿਲਕੁਲ ਉਸ ਦੇ ਉਲਟ ਹੈ। ਸੋ ਇਹ ਇਕੱਲੀ ਗੁਜਰਾਤ ਦੀ ਗੱਲ ਨਹੀਂ, ਸਾਡੇ ਪੰਜਾਬ ਦੀ ਵੀ ਗੱਲ ਹੈ, ਬਹੁਤ ਸਾਰੇ ਸੂਬਿਆਂ ਦੀ ਹੋਰ ਗੱਲ ਹੈ, ਜਿੱਥੇ ਇੱਕੋ ਕਿਸਮ ਦੇ, ਇੱਕੋ ਕੰਮ ਕਰਨ ਵਾਲੇ ਅੱਡ-ਅੱਡ ਕਿਸਮ ਦੇ ਅਧਿਆਪਕ ਹੈ, ਚਾਹੇ ਸਕੂਲਾਂ 'ਚ ਹੈ, ਚਾਹੇ ਕਾਲਜਾਂ 'ਚ ਹੈ, ਚਾਹੇ ਯੂਨੀਵਰਸਿਟੀ 'ਚ ਹੈ। ਦਿੱਲੀ ਯੂਨੀਵਰਸਿਟੀ ਦੇ ਵਿੱਚ ਐਡ ਹੌਕ ਤੇ ਰੱਖੀ ਜਾਂਦੇ ਆ ਬੰਦੇ। ਸੋ ਇਹਨਾਂ ਦੋਨੇ ਜੱਜਮੈਂਟਾਂ ਦੀ ਜਿਹੜੀ ਭਾਵਨਾ ਹੈ, ਉਹ ਇਹ ਹੈ ਵੀ ਜਿਹੜੀ ਪੱਕੀ ਨੌਕਰੀ ਹੈ, ਉਹਦੇ ਤੇ ਪੱਕੇ ਬੰਦੇ ਰੱਖੋ ਤੇ ਉਹਨਾਂ ਨੂੰ ਪੂਰੀਆਂ ਤਨਖਾਹਾਂ ਦਿਓ, ਬਰਾਬਰ ਕੰਮ ਦੀਆਂ ਬਰਾਬਰ ਤਨਖਾਹਾਂ ਦਿਓ। ਸੋ ਅਸੀਂ ਸਮਝਦੇ ਹਾਂ ਵੀ ਇਹ ਸਾਰੇ ਦੇਸ਼ ਲਈ ਹੀ ਫੈਸਲੇ ਨੇ। ਅਗਲੀ ਗੱਲ ਤੁਹਾਡੇ ਨਾਲ ਕਰਨੀ ਹੈ ਕਿ ਮੋਦੀ ਜੀ ਦੀ ਡਿਗਰੀ ਦਾ ਰੌਲਾ ਪੈ ਰਿਹਾ ਹੈ। 2016 ਦੇ ਵਿੱਚ ਇੱਕ ਨੀਰਜ ਨਾਂ ਦੇ ਬੰਦੇ ਨੇ RTI ਦੇ ਵਿੱਚ ਮੰਗ ਲਈ, ਉਹਨੂੰ ਦਿੱਤੀ ਨਹੀਂ, ਉਹਨੇ ਅਪੀਲ ਕਰਤੀ। ਜਿਹੜੀ ਕੇਂਦਰੀ ਜਿਹੜਾ ਕਮਿਸ਼ਨਰ ਹੈ, CIC, Central Information Commission, ਸੂਚਨਾ ਕਮਿਸ਼ਨਰ, ਉਹਨੇ ਕਹਿ ਦਿੱਤਾ ਵੀ ਇਹਨੂੰ ਜਿਹੜਾ ਹੈ, ਡਿਗਰੀ ਨਹੀਂ ਮੰਗੀ। ਉਹਨੇ ਕਿਹਾ ਵੀ ਜਿਹੜਾ 1978 ਦੇ ਵਿੱਚ BA ਦੀ ਡਿਗਰੀ ਕੀਤੀ ਹੈ ਮੋਦੀ ਜੀ ਨੇ, ਉਸ ਦੇ ਮੈਂ ਪੂਰੇ ਰਿਕਾਰਡ ਦੇਖਣਾ ਚਾਹੁੰਦਾ, ਕਿਹੜੇ ਕਿਹੜੇ ਬੱਚੇ ਇਹਨਾਂ ਦੇ ਨਾਲ ਪੜ੍ਹਦੇ ਸੀ, ਉਹਨਾਂ ਬਾਰੇ ਦੇਖਣਾ ਚਾਹੁੰਦਾ, ਉਹਨਾਂ ਦੇ ਕੀ ਪੋਜੀਸ਼ਨ ਸੀ, ਮੈਂ ਇਹ ਰਿਕਾਰਡ ਦੇਖਣਾ ਚਾਹੁੰਦਾ। ਉਹਨੇ ਕਿਹਾ ਵੀ ਹਾਂ, ਇਹ ਤਾਂ ਗੱਲ ਠੀਕ ਹੈ, ਕੋਈ ਮਾੜੀ ਗੱਲ ਨਹੀਂ। ਤੇ ਉਦੋਂ ਹੀ ਉਹਨਾਂ ਦਿਨਾਂ ਦੇ ਵਿੱਚ ਹੀ ਅਮਿਤ ਸ਼ਾਹ ਤੇ ਅਰੁਣ ਜੈਤਲੀ ਜੀ ਨੇ ਇੱਕ ਬਹੁਤ ਬੜੀ ਪ੍ਰੈਸ ਕਾਨਫਰੰਸ ਕਰਕੇ ਉਹਦੇ 'ਚ ਦਿਖਾਈ ਵੀ ਆਹ ਮੋਦੀ ਜੀ ਦੀਆਂ ਡਿਗਰੀਆਂ ਨੇ, BA ਦੀ ਹੈ, ਆਹ MA ਦੀ ਹੈ, ਆਹ ਇਹਦੀ ਤੁਸੀਂ, ਮੈਂ ਫੋਟੋ ਵੀ ਤੁਹਾਨੂੰ ਭੇਜਾਂਗੇ, ਐਦਾਂ ਕਰਾਂਗੇ। ਹੋ ਗਈ ਗੱਲ। ਉਹਦੇ ਤੇ ਬੜੇ ਸਵਾਲ ਹੋ ਗਏ ਜਿਹੜੀ ਉਹ ਡਿਗਰੀ ਕੀਤੀ। ਪਹਿਲੀ ਗੱਲ ਤਾਂ ਡਿਗਰੀ ਜਿਹੜੀ ਹੈ ਉਹ ਜਿਹੜੀ ਹੈ ਉਹਦੀ ਕੰਪਿਊਟਰਾਈਜ਼ਡ ਕਾਪੀ ਸੀ। ਉਹ ਕਹਿੰਦੇ ਵੀ ਕੰਪਿਊਟਰਾਈਜ਼ਡ ਕਾਪੀ ਤਾਂ ਉਹਨਾਂ ਦਿਨਾਂ 'ਚ ਹੁੰਦੀ ਹੀ ਨਹੀਂ ਸੀ, ਕੰਪਿਊਟਰ ਤੇ ਟਾਈਪ ਹੋਣ ਦਾ ਸਵਾਲ ਹੀ ਨਹੀਂ ਸੀ। ਪ੍ਰਿੰਟ ਕਰਾਉਂਦੇ ਸੀਗੇ ਡਿਗਰੀਆਂ, ਉਹਨਾਂ 'ਚ ਬੰਦੇ ਦਾ ਨਾਂ, ਪਿਤਾ ਦਾ ਨਾਂ ਤੇ ਦੂਜੀਆਂ ਤੀਜੀਆਂ ਚੀਜ਼ਾਂ ਭਰਦੇ ਸੀ। ਦੂਜਾ ਉਹਨਾਂ ਦੇ ਵਿੱਚ ਨਾਵਾਂ ਦਾ ਫਰਕ ਸੀ ਵੀ ਜਿਹੜੀ ਉਹਨਾਂ ਨੂੰ ਡਿਟੇਲ ਮਾਰਕਸ ਕਾਰਡ ਦਿਖਾਇਆ, ਉਹਦੇ ਤੇ ਨਾਂ ਹੋਰ ਹੈ, ਨਰਿੰਦਰ ਦਮੋਦਰ ਦਾਸ ਮੋਦੀ ਹੈ, ਦੂਜੇ ਦੇ ਉੱਤੇ ਨਰਿੰਦਰ ਕੁਮਾਰ ਦਮੋਦਰ ਦਾਸ ਮੋਦੀ ਹੈ। ਉਹਦੇ ਨਾਵਾਂ ਦਾ ਫਰਕ ਹੈ, ਇਹ ਫਰਕ ਹੋ ਨਹੀਂ ਸਕਦਾ, ਇੱਕੋ ਹੀ ਸੰਸਥਾ ਵੱਲੋਂ? ਸੋ ਇਸ ਤਰ੍ਹਾਂ ਦੇ ਕਾਫੀ ਸਾਰੇ ਸਵਾਲ ਆਏ। ਜਿਹੜੀ ਪੋਲੀਟੀਕਲ ਸਾਇੰਸ ਦੀ ਡਿਗਰੀ ਸੀ, ਉਹਦੇ ਤੇ ਸਵਾਲ ਆਇਆ ਵੀ ਉਹ entire political science, entire political science ਤਾਂ ਕਿਸੇ ਨੇ ਕਦੇ ਸੋਚਿਆ ਨਹੀਂ ਵੀ ਇਹ ਵੀ ਕੋਈ ਹੈਗੀ ਹੈ ਡਿਗਰੀ। ਸੋ ਇਸ ਤਰ੍ਹਾਂ ਦੇ ਬੜੇ ਸਵਾਲ ਉੱਠੇ। ਸੋ ਆਹ ਜਿਹੜੀ ਜਦੋਂ ਉਹਨੇ ਕਿਹਾ ਵੀ ਅਸੀਂ ਇਹਨਾਂ ਦੇ ਰਿਕਾਰਡ ਦਿਖਾਓ ਇਹਨਾਂ ਨੂੰ, ਦਿੱਲੀ ਯੂਨੀਵਰਸਿਟੀ ਨੇ ਇਨਕਾਰ ਕਰ ਦਿੱਤਾ। ਉਹ ਜਿਹੜਾ ਹੈ, ਇਨਕਾਰ ਨਹੀਂ ਕੀਤਾ, ਦਿੱਤਾ ਹੀ ਨਹੀਂ ਗਾ, ਬਹੁਤ ਸਾਲ ਲੰਘਵਾਤਾ। ਜਾਣੀ ਦਸੰਬਰ 2016 ਚ ਕੇਂਦਰੀ ਸੂਚਨਾ ਕਮਿਸ਼ਨਰ ਨੇ ਕਿਹਾ ਵੀ ਇਹਨੂੰ ਦਿਖਾ ਦਿਓ। ਉਹ ਉਹਨਾਂ ਨੇ ਦਿੱਲੀ ਹਾਈ ਕੋਰਟ ਚਲੀ ਗਈ ਦਿੱਲੀ ਯੂਨੀਵਰਸਿਟੀ, ਦਿੱਲੀ ਯੂਨੀਵਰਸਿਟੀ ਉੱਥੇ ਸਟੇ ਲੱਗ ਗਈ, ਸਟੇ ਲੱਗੀ ਰਹੀ ਤੇ ਫਿਰ ਆ ਕੇ ਉਹਦੇ ਤੇ ਸੁਣਵਾਈ ਹੋਈ ਫਰਵਰੀ 'ਚ, ਉਹਨੇ ਫੈਸਲਾ ਰਿਜ਼ਰਵ ਰੱਖ ਲਿਆ ਦਿੱਲੀ ਹਾਈ ਕੋਰਟ ਨੇ। ਫਰਵਰੀ ਦਾ ਫੈਸਲਾ ਰਿਜ਼ਰਵ ਰੱਖਿਆ ਹੋਇਆ, ਹੁਣ 6 ਮਹੀਨਿਆਂ ਬਾਅਦ ਕੱਲ੍ਹ ਫੈਸਲਾ ਦੇਤਾ ਵੀ ਨਹੀਂ, ਬਿਲਕੁਲ ਨਹੀਂ ਦਿਖਾਉਣੀ। ਉਹ ਜਿਹੜਾ ਕੇਂਦਰੀ ਸੂਚਨਾ ਆਯੋਗ ਦਾ ਫੈਸਲਾ ਹੈਗਾ, ਉਸ ਨੂੰ ਅਸੀਂ ਰੱਦ ਕਰਦੇ ਹਾਂ। ਉਹ ਫੈਸਲਾ ਰੱਦ ਕਰਤਾ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਵੀ ਜੇ ਪ੍ਰੈਸ ਕਾਨਫਰੰਸ ਦੇ ਵਿੱਚ ਡਿਗਰੀ ਦਿਖਾਈ ਜਾ ਸਕਦੀ ਹੈ ਤਾਂ ਰਿਕਾਰਡ ਦਿਖਾਉਣ 'ਚ ਕੀ ਹਰਜ ਹੈ? ਤੇ ਉਹਨੂੰ ਰਿਪਰੈਜ਼ੈਂਟ, ਉਹਦੀ ਜਿਹੜੀ ਵਕਾਲਤ ਕੀਤੀ ਦਿੱਲੀ ਯੂਨੀਵਰਸਿਟੀ ਦੀ, ਉਹ ਤੁਸ਼ਾਰ ਮਹਿਤਾ ਜੀ ਨੇ ਕੀਤੀ, ਜਿਹੜੇ ਸਰਕਾਰ ਦੇ ਸੋਲਿਸਿਟਰ ਜਨਰਲ ਨੇ। ਦਿੱਲੀ ਯੂਨੀਵਰਸਿਟੀ ਦੇ ਤਾਂ ਉਹ ਵਕੀਲ ਹੈ ਨਹੀਂ ਵੈਸੇ, ਉਹ ਤਾਂ ਸਰਕਾਰ ਦੇ ਵਕੀਲ ਨੇ। ਕੀ ਇਸ ਤਰ੍ਹਾਂ ਦੀ ਆਗਿਆ ਹੈ ਵੀ ਇੱਕੋ ਬੰਦਾ ਕਈ ਪਾਸਿਆਂ ਤੋਂ ਪੈਸੇ ਲਈ ਜਾਵੇ? ਇਹ ਇੱਕ ਵੱਖਰਾ ਸਵਾਲ ਹੈਗਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਅੱਜ ਕੱਲ੍ਹ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਹੋਣ ਵਾਲੀ ਹੈ, ਦੇਸ਼ ਦੇ ਜਿਹੜੇ ਉਪ ਰਾਸ਼ਟਰਪਤੀ ਹੈ। ਉਹਦੇ 'ਚ ਵਿਰੋਧੀ ਧਿਰਾਂ ਦੇ ਜਿਹੜੇ ਉਮੀਦਵਾਰ ਹੈ, ਉਹ ਜਸਟਿਸ ਬੀ ਸੁਦਰਸ਼ਨ ਰੈਡੀ ਨੇ। ਉਹਨਾਂ ਨੇ 2011 ਦੇ ਵਿੱਚ ਛੱਤੀਸਗੜ੍ਹ ਦੇ ਵਿੱਚ ਇੱਕ ਜਿਹੜੀ ਸਲਵਾ ਜੁਡੂਮ ਨਾਂ ਦੀ ਇੱਕ ਬਣਾਈ ਹੋਈ ਸੀ ਜਥੇਬੰਦੀ ਸਰਕਾਰ ਨੇ, ਜਿਹਦੇ ਵਿੱਚ ਉੱਥੇ ਦੇ ਜਿਹੜੇ ਕਬਾਇਲੀ ਨੌਜਵਾਨ ਨੇ, ਉਹਨਾਂ ਨੂੰ ਹਥਿਆਰ ਦੇ ਕੇ, ਟ੍ਰੇਨਿੰਗ ਦੇ ਕੇ, ਪੈਸੇ ਦੇ ਕੇ ਮਾਓਵਾਦੀਆਂ ਤੇ ਨਕਸਲਾਈਟਾਂ ਦਾ ਖਾਤਮਾ ਕਰਨ ਦਾ ਇੱਕ ਟਾਈਮ ਦਿੱਤਾ ਗਿਆ ਸੀਗਾ। ਉਹਦੇ ਵਿਰੁੱਧ ਇੱਕ ਪ੍ਰੋਫੈਸਰ ਨੰਦਨੀ ਸੁੰਦਰ ਜੀ ਨੇ, ਪ੍ਰੋਫੈਸਰ ਡਾਕਟਰ ਰਾਮਚੰਦਰ ਗੁਹਾ ਜੀ ਤੇ EAS Sharma ਜੀ, ਜਿਹੜੇ ਬਹੁਤ ਵੱਡੇ ਬਿਊਰੋਕਰੈਟ ਹੈ, ਇਹਨਾਂ ਨੇ ਉਦੋਂ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਕਾਇਆ ਸੀਗਾ। ਸੁਪਰੀਮ ਕੋਰਟ ਦੇ ਵਿੱਚ ਜਿਹੜੇ ਜਸਟਿਸ ਬੀ ਸੁਦਰਸ਼ਨ ਰੈਡੀ ਹੈ, ਇਹਨਾਂ ਨੇ ਉਹ ਸਲਵਾ ਜੁਡੂਮ ਨੂੰ ਕਿਹਾ ਵੀ ਇਹ ਗੈਰ ਸੰਵਿਧਾਨਕ ਸੰਸਥਾ ਹੈ, ਇਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਉਹ 'ਤੇ ਪਾਬੰਦੀ ਲਾ ਦਿੱਤੀ, ਉਹਨੂੰ ਰੱਦ ਕਰ ਦਿੱਤਾ ਵੀ ਇਹ ਨਹੀਂ, ਇਹ ਗੱਲ ਗਲਤ ਹੈਗੀ। ਤੇ ਉਹਦੇ ਉੱਤੇ ਅਮਿਤ ਸ਼ਾਹ ਨੇ ਕਿਹਾ ਵੀ ਇਹ ਨਕਸਲਾਈਟ, ਪ੍ਰੋ ਨਕਸਲਾਈਟ ਹੈ, ਨਕਸਲਾਈਟ ਪੱਖੀ ਹੈ ਇਹ ਜਿਹੜਾ ਵਿਰੋਧੀਆਂ ਦਾ ਕੈਂਡੀਡੇਟ ਹੈ। ਉਹਦੇ ਤੇ ਅੱਜ ਦਾ ਵਾਇਰ ਦੇ ਵਿੱਚ ਬਹੁਤ ਵੱਡਾ ਇੱਕ ਜਸਟਿਸ ਨੇ ਲੇਖ ਲਿਖਿਆ। ਇੱਕ ਤਾਂ ਦੇਸ਼ ਦੇ ਜਿਹੜੇ ਮੰਨੇ ਪਰਮੰਨੇ, ਜਿਹੜੇ ਸੁਪਰੀਮ ਕੋਰਟ ਤੇ ਹਾਈ ਕੋਰਟਾਂ ਦੇ ਰਿਟਾਇਰਡ ਜੱਜ ਨੇ, ਬਹੁਤ ਸਾਰੇ ਪ੍ਰੋਮੀਨੈਂਟ ਵਕੀਲ ਨੇ, ਉਹਨਾਂ ਨੇ ਅਮਿਤ ਸ਼ਾਹ ਦੀ ਇਸ ਗੱਲ ਦੀ ਨਿੰਦਿਆ ਕੀਤੀ ਹੈ। ਦੂਜਾ, ਉਹਨਾਂ ਨੇ ਕਿਹਾ ਵੀ ਜਿਹੜਾ ਉਹਨਾਂ ਦਾ ਫੈਸਲਾ ਹੈ, ਜੇ ਉਹ ਅਮਿਤ ਸ਼ਾਹ ਖੁਦ, ਉਹਨਾਂ ਨੇ ਆਪ ਵੀ ਕਿਹਾ ਵੀ ਜੇ ਉਹ ਫੈਸਲਾ ਪੂਰਾ ਪੜ੍ਹ ਲੈਣ ਅਮਿਤ ਸ਼ਾਹ, ਸ਼ਾਇਦ ਇਹ ਬਿਆਨ ਨਾ ਦੇਣ, ਜੇ ਉਹ ਸਾਰਾ ਪੜ੍ਹ ਲੈਣ ਫੈਸਲਾ। ਤੀਜਾ ਇਹ ਹੈ ਵੀ ਅੱਜ ਦਾ ਵਾਇਰ ਦੇ ਵਿੱਚ ਬਹੁਤ ਬੜਾ ਲੇਖ ਲਿਖਿਆ ਗਿਆ, ਉਸ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਗੋਆ ਦੇ ਵਿੱਚ ਜਦੋਂ 2013 ਚ BJP ਦੀ ਸਰਕਾਰ ਬਣੀ ਕਾਂਗਰਸ ਨੂੰ ਹਰਾ ਕੇ, ਤਾਂ ਉਹਨੇ ਵਾਅਦਾ ਕੀਤਾ ਹੋਇਆ ਸੀ ਲੋਕਾਂ ਨਾਲ ਵੀ ਜਦੋਂ ਸਾਡੀ ਸਰਕਾਰ ਬਣ ਗਈ, ਅਸੀਂ 100-150 ਦਿਨ ਦੇ ਵਿੱਚ ਵਿੱਚ ਲੋਕ ਆਯੁਕਤ ਲਾ ਦਿਆਂਗੇ। ਤੇ ਉਹਨਾਂ ਨੇ ਸਰਚ ਕੀਤੀ ਵੀ ਕਿਹੜੇ ਬੰਦੇ ਨੂੰ ਲਾਈਏ ਇਹਦੇ ਲਈ। ਉਹਨਾਂ ਨੂੰ ਸੀ ਵੀ ਕੋਈ ਬੰਦਾ ਪੱਕਾ ਹੋਵੇ, ਵਧੀਆ ਹੋਵੇ, ਇਮਾਨਦਾਰ ਹੋਵੇ, ਦਬਣ ਵਾਲਾ ਨਾ ਹੋਵੇ, ਕਿਸੇ ਅੱਗੇ ਝੁਕਣ ਵਾਲਾ ਨਾ ਹੋਵੇ। ਉਹਨਾਂ ਨੇ ਇਹਨਾਂ ਕੋਲ ਅਪਰੋਚ ਕੀਤੀ। ਇਹ ਕਹਿੰਦੇ ਮੇਰੀ ਸ਼ਰਤ ਇਹ ਹੈ ਵੀ ਉਸ ਲੋਕ ਆਯੁਕਤ ਦੇ ਕਾਨੂੰਨ 'ਚ ਮੁੱਖ ਮੰਤਰੀ ਵੀ ਸ਼ਾਮਲ ਹੋਵੇ, ਵੀ ਮੁੱਖ ਮੰਤਰੀ ਤੇ ਵੀ ਮੁਕੱਦਮਾ ਚੱਲ ਸਕੇ। ਉਹ ਕਹਿੰਦੇ ਠੀਕ ਹੈ। ਉਹਨਾਂ ਨੇ ਲਾ ਲਿਆ, ਇਹ ਜੁਆਇਨ ਕਰ ਗਏ। ਤੇ ਉਸ ਟਾਈਮ ਕਾਂਗਰਸ ਤੇ NCP ਨੇ ਇਹਨਾਂ ਨੂੰ BJP ਦਾ ਪੱਖੀ ਕਿਹਾ ਸੀਗਾ। 2011 'ਚ ਇਹ ਸਲਵਾ ਜਡੂਮ ਦਾ ਫੈਸਲਾ ਦਿੰਦੇ, 2013 ਦੇ ਵਿੱਚ ਇਹਨਾਂ ਨੂੰ BJP ਦੀ ਇੱਕ ਸਰਕਾਰ ਲੋਕ ਆਯੁਕਤ ਲਾਉਂਦੀ ਹੈ, ਇਹ ਮੰਨ ਕੇ ਵੀ ਇਹ ਨਿਊਟਰਲ ਨੇ, ਨਿਰਪੱਖ ਨੇ ਤੇ ਇਹ ਪੂਰੇ ਅਸੂਲਾਂ ਦੇ ਪੱਕੇ ਹੈ, ਕਿਸੇ ਦਬਾਅ 'ਚ ਆਉਣ ਵਾਲੇ ਨਹੀਂ ਗੇ। ਸੋ ਜਿਹੜੀ BJP ਇਹ ਸਰਟੀਫਿਕੇਟ ਦੇ ਚੁੱਕੀ ਸੀ, ਅੱਜ ਅਮਿਤ ਸ਼ਾਹ ਜੀ ਵੱਖਰੇ ਸਰਟੀਫਿਕੇਟ ਕਿਉਂ ਦੇਣਾ ਚਾਹੁੰਦੇ? ਅਸੀਂ ਦੱਸਣਾ ਇਹ ਚਾਹੁੰਦੇ ਹਾਂ ਕਿ BJP ਦੀ ਨੀਤ ਲੋਕਾਂ ਨੂੰ ਆਪਸ 'ਚ ਲੜਾਉਣ ਦੀ ਹੈ। ਛੱਤੀਸਗੜ੍ਹ ਦਾ ਸਲਵਾ ਜਡੂਮ ਨੂੰ ਛੱਡੋ ਤੁਸੀਂ, ਹੁਣ ਅਸਾਮ ਦੇ ਵਿੱਚ ਉੱਥੋਂ ਦੀ ਸਰਕਾਰ ਮੁਸਲਮਾਨਾਂ ਨੂੰ ਮਾਰਨ ਕੁੱਟਣ ਲਈ ਜਿਹੜੀਆਂ ਉੱਥੋਂ ਦੀਆਂ ਓਰੀਜਨਲ ਕਮਿਊਨਿਟੀਜ਼ ਹੈ, ਉਹਨਾਂ ਨੂੰ ਇਹ ਕਹਿ ਕੇ ਵੀ ਇਹ ਮੁਸਲਮਾਨ ਤੁਹਾਡੇ ਤੇ ਲੈਂਡ ਜਿਹਾਦ ਵੀ ਕਰਦੇ ਆ, ਤੁਹਾਡੀਆਂ ਜ਼ਮੀਨਾਂ ਤੇ ਕਬਜ਼ੇ ਕਰਦੇ ਆ, ਤੁਹਾਡੀਆਂ ਘਰ ਵਾਲੀਆਂ ਬੰਦੀਆਂ, ਉਹਨਾਂ ਲਈ ਲਵ ਜਿਹਾਦ ਕਰਦੇ ਆ ਤੇ ਹੋਰ ਹੈ, ਉਹਨਾਂ ਨੂੰ ਬਕਾਇਦਾ ਹਥਿਆਰਾਂ ਦੀ ਟ੍ਰੇਨਿੰਗ ਦੇ ਕੇ ਹਥਿਆਰਾਂ ਦੇ ਲਾਇਸੈਂਸ ਦੇ ਰਹੀ ਹੈ ਉੱਥੇ। ਤੇ ਜਿਹੜਾ ਮਨੀਪੁਰ ਦੇ ਵਿੱਚ ਜੋ ਕੁਝ ਹੋਇਆ, ਉਹ ਵੀ ਦੋ ਤਬਕਿਆਂ ਨੂੰ ਲੜਾਇਆ ਗਿਆ ਤੇ ਦੱਸਿਆ ਇਹ ਗਿਆ ਵੀ ਬਹੁਤ ਸਾਰੇ ਥਾਣਿਆਂ ਦੇ ਵਿੱਚੋਂ ਹਥਿਆਰ ਲੁੱਟੇ ਗਏ। ਉਹ ਲੁੱਟੇ ਨਹੀਂ ਸੀ ਗਏ, ਉਹ ਲੁਟਾਏ ਗਏ ਸੀ, ਜਾਣ ਕੇ ਦਿੱਤੇ ਗਏ ਸੀ ਵੀ ਵੱਢਾ ਟੁੱਕੀ ਹੋਵੇ। ਸੋ ਇਹ ਤਜਰਬੇ ਇਹ ਇੱਕ ਥਾਂ ਤੇ ਨਹੀਂ, ਦੂਜੀ ਥਾਂ ਤੇ ਨਹੀਂ, ਸਾਰੇ ਦੇਸ਼ 'ਚ ਹੋਣੇ ਆ। ਇਸ ਕਰਕੇ ਇਸ ਖਤਰਨਾਕ ਪਾਰਟੀ ਤੋਂ ਜਿੰਨਾ ਬਚ ਜਾਂਗੇ ਪਿਆਰੇ ਮਿੱਤਰੋ, ਓਨਾ ਚੰਗਾ ਹੈਗਾ। ਇਹਨਾਂ ਨੇ ਤੁਹਾਨੂੰ ਵਢਾ ਵਢਾ ਕੇ ਮਾਰ ਦੇਣਾ। ਸਾਡੇ ਆਪਸ 'ਚ ਵੀ ਇੱਕ ਦੂਜੇ ਨਾਲ ਵਖਰੇਵੇਂ ਹੋ ਸਕਦੇ ਆ ਸਾਡੇ ਭਰਾਵਾਂ ਦੇ, ਲੋਕਾਂ ਦੇ ਆਪਸ 'ਚ, ਪਰ ਜਦੋਂ ਇਹ ਵਿੱਚ ਵੜ ਜਾਂਦੇ ਆ ਤਾਂ ਫਿਰ ਇਸ ਰਾਹ ਪਾਉਂਦੇ ਆ ਲੋਕਾਂ ਨੂੰ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।